ਗੁਰੂ ਸਾਹਿਬ ਨੇ ਤਾਂ ਇੱਥੋਂ ਤੱਕ ਕਿਹਾ ਵੀ ਸੋਹਿਲਾ ਸਾਹਿਬ ਉਦੋਂ ਪੜ੍ਹਨਾ ਜਦੋਂ ਨੀਂਦ ਤੈਨੂੰ ਪੂਰੀ ਸੱਟਣ ਲੱਗ ਪਏ। ਉੱਥੇ ਰਹਿਤ ਮਰਿਆਦਾ ਲਿਖਿਆ ਸੌਂਦਿਆਂ ਪੜ੍ਹਨਾ। ਹੁਣ ਕਈ ਬੰਦੇ ਪੜ੍ਹ ਕੇ ਫਿਰ ਗੱਲਾਂ ਕਰਨ ਲੱਗ ਪੈਂਦੇ। ਕਈ ਜਿਹੜੇ ਨੇ ਗੁਰਦੁਆਰੇ ਵਾਲੇ ਸੋਹਿਲਾ ਸਾਹਿਬ ਨਾਲ ਹੀ ਸਾਰ ਲੈਂਦੇ ਆ, ਕੀਰਤਨ ਸੋਹਲਾ ਸੋਣਾ ਹੈ ਉੱਥੇ। ਇਹ ਇਹਦਾ ਮਤਲਬ ਹੈ ਕੋਈ ਸੌਣ ਲੱਗਿਆ, ਕਿਉਂਕਿ ਜਦੋਂ ਅਸੀਂ ਸੌਣ ਲੱਗੇ ਹਾਂ ਉਦੋਂ ਸਬ ਕੌਂਸ਼ੀਅਸ ਮਾਈਂਡ ਜਿਹੜਾ ਉਹਨੇ ਹੁਣ ਕੰਮ ਸ਼ੁਰੂ ਕਰਨਾ ਹੈ। ਕੌਂਸ਼ੀਅਸ ਮਾਈਂਡ ਜਿਹੜਾ ਉਹ ਉਹ ਬਾਣੀ ਪੜ੍ਹ ਰਿਹਾ ਹੈ। ਜਦੋਂ ਪੜ੍ਹਦਿਆਂ ਪੜ੍ਹਦਿਆਂ ਬੰਦੇ ਦੀ ਅੱਖ ਲੱਗ ਜਾਏ, ਸਮਾਪਤ ਹੋ ਜਾਏ, ਆਪ ਜੀ ਦੇਖਿਓ ਸਬ ਕੌਂਸ਼ੀਅਸ ਮਾਈਂਡ ਵਿੱਚ ਰਾਤ ਇੰਟਰਨਲ ਸ਼ਬਦ ਆਪਣੇ ਆਪ ਹੀ ਕੰਮ ਕਰੀ ਜਾਂਦਾ ਹੈ। ਫਿਰ ਬੇਨਤੀ ਹੈ ਇਹਨੂੰ ਜਿਹੜੇ ਕਰਦੇ ਨੇ ਤਜਰਬਾ ਉਹਨਾਂ ਵਾਸਤੇ ਬੜਾ ਸੌਖਾ ਹੈ ਜੀ। ਰਾਤ ਨੂੰ ਸੌਣ ਲੱਗਿਆਂ ਅਸੀਂ ਜਦੋਂ ਸ਼ਬਦ ਪੜ੍ਹ ਕੇ ਸੌਂਦੇ ਹਾਂ, ਕੋਈ ਚੀਜ਼ ਆਪਾਂ ਦੋ ਚਾਰ ਮਿੰਟ ਬੋਲ ਕੇ ਸੁੱਤੇ ਵਾਹਿਗੁਰੂ ਵਾਹਿਗੁਰੂ, ਪਰ ਗੁਰਮੁਖੋ ਦੋ ਚਾਰ ਮਿੰਟ ਬਾਅਦ ਜ਼ਮੀ ਜ਼ਬਾਨ ਬੰਦ ਹੋ ਗਈ। ਜੇ ਸੁਚੇਤ ਮਨ ਨੇ ਧਿਆਨ ਨਾਲ ਪੜ੍ਹਿਆ, ਅਚੇਤ ਮਨ ਵੀ ਸ਼ਬਦ ਚਲਾ ਗਿਆ। ਸਾਰੀ ਰਾਤ ਇੰਟਰਨਲ ਨਾਮ ਹੀ ਸਮਝ ਪਏ, ਸ਼ਬਦ ਆਪਣਾ ਕੰਮ ਕਰੀ ਜਾਂਦਾ। ਜਦੋਂ ਸਵੇਰੇ ਬੰਦਾ ਉੱਠਦਾ, ਰਾਤ ਦਾ ਫੁੱਲ ਬਣਿਆ ਸਵੇਰੇ ਮਿੱਠਾ ਫਲ ਬਣ ਜਾਂਦਾ।